ਆਣ ਗੱਡੀ ਫੇਰ ਹੂੰ ਮਰਬਾਰ ਰਾਤ ਐਸੇ ਚ ਚਵਾਏ ਜੀ ਰਹੇ ਵੀ ਲੈ ਜਾਈਏ ਕਿ ਇਸ ਤਰ੍ਹਾਂ ਗੱਡੀ ਲੈ ਆਉਂਦਾ ਜੀ ਮੈਂ ਜਨਾ ਮੈਂ ਜਨਾ ਆ ਗਿਆ ਆਹੇ ਆਹੇ ਕਾਸਟ ਕਰ ਲੈ ਮੈਂ ਸਾਰਾ ਕੁਝ ਕਰਤੀ ਨੇ ਇਹ ਜਿਹੜਾ ਇਹ ਭਈਆ ਸੋਈ ਜਾ ਮੋਬਾਈਲ ਵੱਡਣ ਦੀ ਕੋਸ ਕੋ ਚੱਲਣ ਦੀ ਜਿਹੜੇ ਉੱਧਰ ਤੋਂ ਆਏ ਨਹੀਂ ਨੇਲੇ ਚ ਉਹੋ ਕੋੜ ਕੋ ਚੱਲਣ ਦੀ ਆ ਇਹ ਤਾਂ ਜੇ ਬੰਦਾ ਨਾ ਮੂੰਹ ਕੱਡੇ ਨੇ ਦਿੱਤਾ ਅਸਲ ਵਿੱਚ ਪਤਾ ਕੀ ਆ ਜੀ ਮੁੜ ਕੇ ਇਹਨੇ ਇਹਨੇ ਬਾਲ ਨੇ ਕੋਲ ਕੇ ਪਾਤਾ ਗਰੋਪਾ ਜੀ ਦੀ ਕਿੜੀ ਵਾਲੇ ਤੀਰ ਮਰ ਗਏ ਆਪੇ ਹੀ ਲੱਗਦੇ ਉਹਦੇ ਨੂੰ ਗੱਤ ਸਤਾ ਪੁੱਤ ਨਹੀਂ ਕਰਨਾ ਮੀਰੀ ਤੁਹਾਡੇ ਪਿੰਡੋਂ ਮੋਬਾਈਲ ਕੋਈ ਭਈਆ ਬਹੁਤ ਵਾਦੇ ਨਹੀਂ ਪੰਪ ਹੋਰ ਦੇ ਦਿੱਤਾ ਠੀਕ ਆ ਜਾਵੇਂ ਤੇ ਇਹ ਦੇਖਦਾ ਵੀ ਇਹ ਨਾ ਇਹ ਦੀ ਮਾਤਾ ਉਹ ਨੁਲਾ ਫੋਨ ਆਹ ਹੋਏ ਫੋਨ ਨਾਲ ਨਾ ਨਹੀਂ ਚੁਕੇਗਾ ਮੈਂ ਲਾਵਾਂਗਾ ਨਹੀਂ ਤੇ ਪੁੱਤ ਭੱਜੋ ਰਹਿ ਗਿਆ ਉਹਦੇ ਆ ਜਾਂਦੇ ਨੇ ਮਾਰੀਂਗੇ ਪਰ ਮੈਂ ਇਹ ਕਿੱਥੇ ਸਾਂਝਾ সাকোযাকেনাকে সাকেন্ন্যাকেন্যেন্যে সাকে। ਆਹ ਆਹ ਇਹ ਨਹੀਂ ਹੋ ਜੇ ਬੰਦੇ ਆਹ ਆਹ ਹੋ ਗਿਆ ਮੋ ਪਿੱਛੇ ਕਰ ਆਇਆ ਗਾ ਨਹੀਂ ਮਰਜੀ ਵੜਾ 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 ਮਾਲਕਾ ਵੜੋ ਆਹ ਵਾ ਗਾ ਕਰ ਲਿਓ ਆਹ ਸਾਰ ਮਰਜੀ ਕਿਹਦੀ ਜਗ ਹੈ ਕੋਈ ਬੋਲ ਹਾਂ ਰੇ ਰੇ ਮੈਂ ਜਾਂਭ ਰਹੀ ਐ ਇਹ ਹੋ ਚੱਕਿਆ ਕਰਕੇ ਆ ਮੈਂ ਚੱਕ ਰਿਹਾ ਵਾ ਨੀਆਂ ਦੇ ਅਰੇ ਭਾਈ ਇਹ ਰੱਖਰਾਏਗੀ ਹਾਂ ਲੋਕੇ ਤਾਂ ਜੀਦਾ ਨਹੀਂ ਬੋਲਵਾ ਛੋੜ ਮਤਲਬ ਬਲਜਿੰਦਰ ਸਿੰਘ ਗੱਲ ਇਦਾਂ ਜੇ ਵੀ ਅਸੀਂ ਨਾ ਆਪਣਾ ਮਰ ਸਾਡੇ ਬੰਦਿਆਂ ਦਾ ਭਈਆਂ ਦਾ ਮੋਬਾਈਲ ਖਸ ਗਿਆ ਸੀ ਕਿਸੇ ਨੇ ਖੋ ਲਿਆ ਤੇ ਉਹ ਅਸੀਂ ਉਹ ਮੁੰਨਾਂ ਪਛਾਣ ਕੇ ਤੇ ਅਸੀਂ ਉਹਨਾਂ ਨੂੰ ਦਵਾਈਤਾ ਮੋਬਾਈਲ ਵਾਪਸ ਉਹਨਾਂ ਨੇ ਆਪਸ ਵਿੱਚ ਮਤਲਬ ਝੰਪਰਮੇ ਦੀ ਕਰ ਲਿਆ ਵੀ ਮਾਫੀ ਮੰਗ ਲਈ ਉਹਨਾਂ ਨੇ ਤੇ ਜਿਹੜਾ ਪੇਟਾਂ ਦਾ ਸਰਪੰਚ ਵੀ ਤੇ ਦੋ ਮੁੰਡੇ ਹੋਰ ਨਾਲ ਆਏ ਤੇ ਆਪਣਾ ਪਿੰਡੂਆਂ ਮੁੰਡਾ ਤੇ ਤੇ ਪੰਜ ਛੇ ਜਣੇ ਆ ਗੱਡੀ ਤੇ ਆਏ ਆ ਵੀ ਇਹ ਇਹ ਭਈਆਂ ਨਾਨਕੇ ਕੁਸੇਰਾ ਜੀ ਹੋਣ ਦਾ ਤੇ ਵੀ ਤੁਸੀਂ ਪਰਚਾ ਲਓ ਉਹਨਾਂ ਤੇ ਅਸੀਂ ਆਖਿਆ ਵੀ ਉਹਨਾਂ ਨੇ ਜਦ ਮਾਫੀ ਮੰਗ ਲਈ ਆ ਤੇ ਅਸੀਂ ਨਹੀਂ ਕਿਸੇ ਦੇ ਪਰਚਾ ਨਾ ਦਿਵਾਉਣਾ ਤੇ ਨਾ ਗੱਲ ਨਾ ਬਾਲੀ ਤੇ ਰਾਤੀ ਕੋਈ ਤਰਕੀਬਾਂ ਸਾਢੇ 8 ਵਜੇ ਦਾ ਟਾਈਮ ਤੇ ਆਉਂਦੇ ਨਾ ਗਾਲਾਂ ਕੱਢਦੀਆਂ ਤੇ ਅਸੀਂ ਅਗੂ ਆਖਿਆ ਭਈ ਕਾਲਾ ਨਹੀਂ ਕੱਢਣੀ ਆ ਤੇ ਨਾ ਫੇਰ ਮਾਰਤਾ ਤੁਹਾਡੇ ਬੰਦੇ ਤੇ ਇੱਕ ਫਿਆਰ ਵੱਜ ਗਿਆ ਬਾਕੀ ਪਤਾ ਨਹੀਂ ਕਿੰਨੀਆਂ ਐਨੂੰ ਚਲਾਉਂਦੇ ਕਿਹੜੀ ਵੱਲ ਨੂੰ ਭੱਜ ਗਏ ਆ ਗੱਡੀ ਆ ਲੱਗੀ ਜੀ ਠਾਰ ਕੱਢੀ ਆ ਹਾਂਜੀ ਇਹ ਛੱਡ ਕੇ ਇੱਥੇ ਛੱਡ ਕੇ ਭੱਜ ਗਏ ਸਰਦਾਂ ਪੰਜ ਕ ਜਾਨੇ ਹੈਗੇ ਜੇ ਤਿੰਨ ਕ ਜਾਨ ਪਛਾਣ ਚ ਜੇ ਦੋ ਕ ਜਾਨੇ ਅਣਪਛਾਤੇ ਹੀ ਹਨੇਰਾ ਸੀ ਬਹੁਤ ਜ਼ਿਆਦਾ ਸੀ ਤੇ ਉਹਦੇ ਕਰਕੇ ਨਹੀਂ ਸਮਝ ਲੱਗੀ ਕੋਈ ਟੰਗ ਜੀ ਭਾਜੀ ਇਨਸਾਫ ਮਿਲਣਾ ਚਾਹੀਦਾ ਵੇਖੋ ਘਰ ਆਣ ਕੇ ਇਸ ਮੌਕੇ ਪਿੰਡ ਦੇ ਦੂਜੇ ਪਿੰਡ ਦਾ ਸਰਪੰਚ ਤੁਹਾਡੇ ਘਰ ਆਣ ਕੇ ਗੋਲੀਆਂ ਮਾਰਨ ਦਿਆ ਕਿ ਕਿਦਾਂ ਦਾ ਸਿਸਟਮ ਚੱਲੇਗਾ ਵੀ ਜੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਮਤਲਬ ਮੂੰਹ ਪੈ ਗਿਆ ਇਹਨੂੰ ਤੇ ਉਸੇ ਵਜ੍ਹਾ ਜੀ ਹਾਂਡੇ ਸਾਡੇ ਲੋਕਾਂ ਦੇ ਆਣ ਕੇ ਅਟੈਕ ਕਰ ਮਾਰਿਆ ਤੇ ਬਸ ਇਹੋ ਹੀ ਪ੍ਰੈਸ਼ਰ ਪਾਉਣਾ ਚਾਹੁੰਦਾ ਹੈ ਕਿ ਇਹਨਾਂ ਨੂੰ ਕਿਸ ਤਰ੍ਹਾਂ ਦਬ ਦਈਏ ਤੇ ਭਈਆਂ ਕੋ ਉੱਤੇ ਕਾਰਵਾਈ ਕਰਾ ਦਈਏ ਜਿੱਤੇ ਜੀ ਕਰਦਾ ਅਸੀਂ ਤਾਂ ਅੱਗੇ ਟੀਵੀਆਂ ਚ ਵੇਖਨੇ ਨਹੀਂ ਹੁਣ ਤੇ ਪਰਪਰ ਲਾਈਵ ਵੀ ਵੇਖਣ ਡੈ ਪਈਆਂ ਕਿ ਇਹ ਗੋਲੀ ਚੱਲ ਗਈ ਹੈ ਕਿ ਇੱਥੇ ਚੱਲ ਗਈ ਉੱਤੇ ਚੱਲ ਗਈ ਹੁਣ ਤੇ ਅਸੀਂ ਖੁਦ ਵੇਖਣ ਡੈ ਗੋਲੀਆਂ ਆਪਣੇ ਸਾਹਮਣੇ ਕਿਦਾਂ ਦਾ ਕਾਨੂੰਨ ਦੀ ਕੀ ਅਵਸਥਾ ਵਾ ਕੌਣ ਕੀ ਕਰ ਰਿਹਾ ਕਿਸ ਨੂੰ ਕੁਝ ਨਹੀਂ ਪਤਾ ਆਪਣੇ ਆਪ ਤੇ ੱਟਕੇ ਨਾਲ ਹੀ ਆ ਜਿਹੜਾ ਪੰਜਾਬ ਚੱਲੀ ਜਾ ਰਿਹਾ ਕਿਸ ਨੂੰ ਕਾਨੂੰਨ ਦਾ ਡਰ ਹੀ ਨਹੀਂ ਹੈਗਾ ਵੇਖੋ ਜੀ ਇੱਕ ਲਾਇਸੈਂਸ ਲਿਆ ਉਹਨੇ ਆਪਣੇ ਸੈਲਫ ਡਿਫੈਂਸ ਵਾਸਤੇ ਉਹ ਕਿੱਥੋਂ ਆ ਕੇ ਕਿੱਥੇ ਆ ਦੇ ਆਣ ਕੇ ਗੋਲੀ ਚਲਾ ਰਿਹਾ ਉਹਦੇ ਵਾਸਤੇ ਕੋਈ ਪੁੱਛਗਿਛ ਨਹੀਂ ਹੈਗੀ ਉਹਦਾ ਘਰ ਵੇਖੋ ਇਹਨਾਂ ਦਾ ਘਰ ਵੇਖੋ ਕਿੱਥੋਂ ਹਥਿਆਰ ਚੁੱਕ ਕੇ ਲਿਆਇਆ ਨਾਲ ਉਹ ਬਗਾਨੇ ਬੰਦੇ ਲਿਆਇਆ ਨਾਲ ਚੁੱਕ ਕੇ ਰਸਤੇ 'ਚ ਆਉਂਦਿਆਂ ਉਹਨਾਂ ਕਿਸ ਨੂੰ ਨਹੀਂ ਵੇਖਿਆ ਕਿਸ ਨੇ ਨਹੀਂ ਵੇਖਿਆ ਉਹਨਾਂ ਨੂੰ ਉਹਨੂੰ ਕੋਈ ਡੱਕ ਨਹੀਂ ਸੀ ਸਕਦਾ ਵੀ ਤੂੰ ਨਾ ਗੋਲੀ ਚਲਾ ਜਾ ਜਾਂ ਇਹ ਕੰਮ ਨਾ ਕਰ। ਸ਼ਰੇਆਮ ਆਣ ਕੇ ਉਹਨੇ ਗੋਲੀ ਚਲਾਈ ਵੇਖੋ ਮਾਹੌਲ ਜੀ ਸਾਰੇ ਪਾਸੇ ਸਹਿਮ ਆ ਸਾਡੇ ਪਿੰਡ ਚ ਕੀ ਜਿਤੇ ਮਰਜ਼ੀ ਚੱਲ ਜਾਓ ਰਾਤ 7 ਵਜੇ ਤੋਂ ਪਹਿਲਾਂ ਬਾਜ਼ਾਰ ਬੰਦ ਹੋ ਜਾਂਦੇ 6 ਵਜੇ ਤੋਂ ਪਹਿਲਾਂ ਸੜਕਾਂ ਕਲੋਜ਼ ਹੋ ਜਾਂਦੀਆਂ ਹੁਣ ਇੰਨੇ ਸਹਿਮ ਦੇ ਮਾਹੌਲ ਚ ਲੋਕ ਤੁਰੇ ਫਿਰਦੇ ਨੇ ਲੋਕ ਤੇ ਬਾਹਰ ਨਿਕਲ ਕੇ ਨਹੀਂ ਰਾਜੀ ਜਿੱਦਾਂ ਇਨਸਾਫ ਹੋਣਾ ਚਾਹੀਦਾ ਵਾ ਜਿਹੜਾ ਬੰਦਾ ਸਹੀ ਆ ਜਿਹਨੂੰ ਹਥਿਆਰ ਦੀ ਵਰਤੋਂ ਕਰਨੀ ਆਉਂਦੀ ਹੈ ਉਹਦੇ ਕੋਲ ਰਹਿਣਾ ਚਾਹੀਦਾ ਬਾਕੀ ਸਾਰਿਆਂ ਕੋਲ ਹਥਿਆਰ ਜਿਹੜੇ ਖੋਲਣੇ ਚਾਹੀਦੇ ਲਵਿੰਦਰ ਸਿੰਘ ਅੱਜ ਕਹਿਣਾ ਇਹ ਚਾਉਂਦੇ ਆਵੇਂ ਠੱਕੇ ਨਾਲ ਹੀ ਆਣ ਕੇ ਸਰੇ ਆਮ ਦਿਨ ਦਿਹਾੜੇ ਗੁੰਡਾਗਰਦੀ ਕਰਦੇ ਨੇ ਇਹੋ ਜਿਹੇ ਲੋਕ ਇਹ ਜਿਹੜਾ ਪੇਟਾਣਾ ਸਰਪੰਚ ਮੰਗਤੇ ਹੋਏ ਕਰਨੇ ਪਏ ਇਹੋ ਜਿਹੇ ਲੋਕਾਂ ਨੂੰ ਨੱਥ ਪਾਣੀ ਚਾਹੀਦੀ ਐ ਨਾ ਪੂਰੀ ਸਜ਼ਾ ਮੇੜੀ ਚਾਹੀਦੀ ਐ ਇਹਨ ਇਨਸਾਫ ਲੈਣਾ ਚਾਹੀਦਾ ਘਰ ਵਾਲਿਆਂ ਵੀ ਕਿਹਨਾਂ ਦਾ ਬੰਦਾ ਹੈ ਸਤਾਉ ਸੀਰੀਅਸ ਬਹੁਤ ਜ਼ਿਆਦਾ ਐਮਰਜੈਂਸੀ ਐ